ਵੱਡੀ ਅਤੇ ਮੰਦਭਾਗੀ ਖਬਰ ਦੇਸ਼ ਦੇ ਜੰਮੂ ਕਸ਼ਮੀਰ ਸੂਬੇ ਅਤੇ ਲੱਦਾਖ ਚੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੋਲੀ ਦੇ ਦਿਨ ਨੂੰ ਸ਼ਾਮ ਨੂੰ ਭਾਰਤ ਦੇ ਸੁਦਰ ਉੱਤਰੀ ਇਲਾਕਿਆਂ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਹਨ। ਇਸ ਦਿਨ ਲੱਦਾਖ ਦੇ ਕਾਰਗਿਲ ਖੇਤਰ ਅਤੇ ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ ਦੇ ਵਿੱਚ ਰਾਤ ਦੇ ਸਮੇਂ ਤੇਜ਼ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਇਸ ਦੇ ਬਾਅਦ ਕੁਝ ਸਮੇਂ ਬਾਅਦ ਪੂਰਵੋੱਤਰ ਭਾਰਤ ਵਿੱਚ ਵੀ ਭੁਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਗਏ। ਇਸ ਭੁਚਾਲ ਨੇ ਲੋਕਾਂ ਨੂੰ ਜਿੱਥੇ ਹੈਰਾਨ ਕਰ ਦਿੱਤਾ ਅਤੇ ਸੋਸ਼ਲ ਮੀਡੀਆ ਤੇ ਯੂਜ਼ਰਸ ਨੇ ਇਸ ਘਟਨਾ ਦੇ ਬਾਰੇ ਵਿੱਚ ਆਪਣੀ ਆਪ ਬੀਤੀ ਵੀ ਸ਼ੇਅਰ ਕੀਤੀ। ਸਵੇਰੇ 2:50 ਤੇ ਲੱਦਾਖ ਦੇ ਕਾਰਗਿਲ ਖੇਤਰ ਦੇ ਵਿੱਚ 5.2 ਤੀਵਰਤਾ ਦਾ ਭੁਚਾਲ ਆਇਆ ਅਤੇ ਇਹ ਭੁਚਾਲ ਇੰਨਾ ਤੇਜ਼ ਸੀ ਕਿ ਲੱਦਾਖ ਅਤੇ ਜੰਮੂ ਕਸ਼ਮੀਰ ਦੇ ਕੁਝ ਇਲਾਕਿਆਂ ਦੇ ਵਿੱਚ ਇਸ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਰਾਸ਼ਟਰੀ ਭੁਚਾਲ ਵਿਗਿਆਨ ਕੇਂਦਰ NCS ਦੇ ਮੁਤਾਬਿਕ ਭੁਚਾਲ ਦਾ ਕੇਂਦਰ 15 ਕਿਲੋਮੀਟਰ ਗਹਿਰਾਈ ਵਿੱਚ ਸੀ। ਇਸ ਭੁਚਾਲ ਦੇ ਬਾਅਦ ਜੰਮੂ ਅਤੇ ਸ਼੍ਰੀਨਗਰ ਜੈਸੇ ਸ਼ਹਿਰਾਂ ਤੋਂ ਵੀ ਸੋਸ਼ਲ ਮੀਡੀਆ ਤੇ ਲੋਕਾਂ ਨੇ ਇਸ ਨੂੰ ਮਹਿਸੂਸ ਕਰਨ ਦੀ ਜਾਣਕਾਰੀ ਸਾਂਝੀ ਕੀਤੀ। ਦੱਸ ਦਈਏ ਕਿ ਭੁਚਾਲ ਦੇ ਝਟਕੇ ਲੱਦਾਖ ਅਤੇ ਜੰਮੂ ਕਸ਼ਮੀਰ ਵਿੱਚ ਹੀ ਨਹੀਂ ਮਹਿਸੂਸ ਕੀਤੇ ਗਏ, ਸਗੋਂ ਲੱਦਾਖ ਦੇ ਵਿੱਚ ਆਏ ਭੁਚਾਲ ਦੇ 3 ਘੰਟਿਆਂ ਬਾਅਦ ਅਰੁਣਾਚਲ ਪ੍ਰਦੇਸ਼ ਦੇ ਪੱਛਮੀ ਕੁਮਾਂਗ ਇਲਾਕੇ ਦੇ ਵਿੱਚ ਵੀ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਇਹਨਾਂ ਥਾਵਾਂ ਤੇ ਸਵੇਰੇ 6 ਵਜੇ 4.3 ਤੀਵਰਤਾ ਦਾ ਭੁਚਾਲ ਮਹਿਸੂਸ ਕੀਤਾ ਗਿਆ। ਹਾਲਾਂਕਿ ਇਸ ਵਾਰ ਇਹ ਭੁਚਾਲ ਜ਼ਿਆਦਾ ਸ਼ਕਤੀਸ਼ਾਲੀ ਨਹੀਂ ਸੀ, ਫਿਰ ਵੀ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਬਣਿਆ ਰਿਹਾ। ਇਸ ਘਟਨਾ ਦੇ ਬਾਅਦ ਪ੍ਰਸ਼ਾਸਨ ਨੇ ਭੁਚਾਲ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜ ਸ਼ੁਰੂ ਕਰ ਦਿੱਤੇ। ਲੱਦਾਖ, ਜੰਮੂ ਕਸ਼ਮੀਰ ਅਤੇ ਅਰੁਣਾਚਲ ਪ੍ਰਦੇਸ਼ ਜੈਸੇ ਇਲਾਕੇ ਭੂਕੰਪੀਆ ਰੂਪ ਦੇ ਨਾਲ ਸੰਵੇਦਨਸ਼ੀਲ ਖੇਤਰ ਮੰਨੇ ਜਾਂਦੇ ਹਨ। ਇਹ ਇਲਾਕੇ ਟੈਕਟੋਨਿਕ ਰੂਪ ਦੇ ਨਾਲ ਐਕਟਿਵ ਹਿਮਾਲਿਆ ਖੇਤਰ ਦੇ ਵਿੱਚ ਸਥਿਤ ਹਨ ਅਤੇ ਇਸ ਲਈ ਇੱਥੇ ਭੁਚਾਲਾਂ ਦਾ ਆਉਣਾ ਆਮ ਜਿਹੀ ਗੱਲ ਹੁੰਦੀ ਹੈ। ਵਿਸ਼ੇਸ਼ ਰੂਪ ਤੋਂ ਲੱਦਾਖ ਅਤੇ ਲੇਹ ਜੈਸੇ ਇਲਾਕੇ ਭੂਕੰਪੀਆ ਖੇਤਰ 11 ਦੇ ਵਿੱਚ ਆਉਂਦੇ ਹਨ, ਜੋ ਭੁਚਾਲ ਦੇ ਲਿਹਾਜ਼ ਦੇ ਨਾਲ ਜੋਖਿਮ ਵਾਲੇ ਹੁੰਦੇ ਹਨ। ਬਹਰਹਾਲ, ਜਿਸ ਤਰੀਕੇ ਦੇ ਨਾਲ ਸਮੁੱਚੇ ਦੇਸ਼ ਭਰ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਸ 2025 ਸਾਲ ਦੇ ਸ਼ੁਰੂਆਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਲਈ ਬਹੁਤ ਹੀ ਖਤਰਾ ਸਾਬਿਤ ਹੋ ਸਕਦੇ ਨੇ, ਕਿਉਂਕਿ 2025 ਦੀ ਜਿਵੇਂ ਸ਼ੁਰੂਆਤ ਹੋਈ, ਉਸ ਤੋਂ ਬਾਅਦ ਉੱਤਰ ਭਾਰਤ ਦੀ ਜੇਕਰ ਗੱਲ ਕਰੀਏ ਤਾਂ ਦਿੱਲੀ, ਰਾਜਸਥਾਨ, ਹਰਿਆਣਾ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ ਮਹਿਸੂਸ ਝਟਕੇ ਕੀਤੇ ਗਏ ਹਨ। ਇਸ ਤਰੀਕੇ ਦੇ ਨਾਲ ਵਿਗਿਆਨਿਕ ਵੀ ਹੈਰਾਨ ਹਨ ਕਿ ਇਸ ਵਾਰ ਜੋ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੀ ਤੀਵਰਤਾ ਜਿਹੜੀ ਸਪੀਡ ਵੱਧ ਰਹੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਤਰਾ ਵੱਡਾ ਪੈਦਾ ਕਰ ਸਕਦੀ ਹੈ। ਫਿਲਹਾਲ ਜੰਮੂ ਕਸ਼ਮੀਰ, ਲੱਦਾਖ ਅਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਏ ਭੁਚਾਲ ਦੇ ਝਟਕਿਆਂ ਦੇ ਨਾਲ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਕਿਸੇ ਦੀ ਵੀ ਹਤਾਹਤ ਹੋਣ ਦੀ ਕੋਈ ਸਮਾਚਾਰ ਨਹੀਂ ਹੈ।